ਇੱਕ ਸੀਆਈਏ ਸਟਾਫ ਦੇ ਵਿੱਚ ਤੁਹਾਡੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਜਿਹੜੇ ਨੇ ਵਿਨੋਦ ਕੁਮਾਰ ਨੂੰ ਸਸਪੈਂਡ ਕੀਤਾ ਗਿਆ। ਸਰ, ਕੀ ਸਾਰਾ ਮਾਮਲਾ ਹੈਗਾ ਸੀ?
ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਤੇ, ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਪੰਜਾਬ ਪੁਲਿਸ ਕਮਿਟਡ ਹੈ ਤੇ ਤਰਨਤਾਰਨ ਪੁਲਿਸ ਕਮਿਟਡ ਹੈ ਨਸ਼ਿਆਂ ਦੇ ਖਿਲਾਫ ਤੇ ਕਰਪਸ਼ਨ ਦੇ ਖਿਲਾਫ। ਤੇ ਇਸੀ ਲੜੀ ਦੇ ਵਿੱਚ ਜਿਹੜਾ ਹੈਗਾ, ਜਿਹੜੇ ਪੁਲਿਸ ਡਿਪਾਰਟਮੈਂਟ ਵਿੱਚ ਵੀ ਜਿਹੜੇ ਲੋਕ ਇਨਵੋਲਵਡ ਹੈਗੇ, ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਸਿੰਪਥੀ ਰੱਖਦੇ ਹੈਗੇ ਜਾਂ ਉਹਨਾਂ ਦੇ ਨਾਲ ਕਨਾਈਵੈਂਸ ਕਰਦੇ ਹੈਗੇ ਜਾਂ ਕਰਪਸ਼ਨ 'ਚ ਇਨਵੋਲਵ ਹੋ ਕੇ ਤੇ ਕ੍ਰਿਮੀਨਲ ਐਲੀਮੈਂਟ ਨੂੰ ਜਾਂ ਜਿਹੜੇ ਡਰੱਗਸ ਦੇ ਜਿਹੜੇ ਪੈਡਲਰਸ ਜਾਂ ਸਪਲਾਇਰਸ ਹੈਗੇ, ਉਹਨਾਂ ਨੂੰ ਕਿਸੇ ਤਰੀਕੇ ਦੀ ਰਿਆਇਤ ਦਿੰਦੇ, ਉਹਨਾਂ ਨਾਲ ਮਿਲ ਕੇ ਕੋਈ ਗਲਤ ਕੰਮ ਕਰਦੇ ਹੈਗੇ, ਉਹਨਾਂ ਦੇ ਖਿਲਾਫ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਸਾਡੀ। ਤੇ ਉਸੇ ਲੜੀ ਦੇ ਵਿੱਚ ਜਦੋਂ ਸਾਡੇ ਧਿਆਨ 'ਚ ਇੱਕ ਚੀਜ਼ ਆਈ, ਜਿਹਦੇ ਵਿੱਚ ASI Vinod Kumar CIA ਵੱਲੋਂ ਇੱਕ ਸਰਪੰਚ ਸਤਨਾਮ ਸਿੰਘ ਦੇ ਨਾਲ ਮਿਲ ਕੇ ਤੇ ਇੱਕ ਡਰੱਗ ਪੈਡਲਰ ਜਿਹੜਾ ਸੀਗਾ, ਉਹਦੀ ਇੱਕ ਸਾਥੀ ਲੜਕੀ ਨੂੰ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ ਇਨਫਾਰਮਲੀ ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਐਪਰੀਹੈਂਡ ਕਰਨ ਤੋਂ ਬਾਅਦ ਉਹਨੂੰ ਡਰਾ ਧਮਕਾ ਕੇ ਤੇ ਸੀਆਈਏ ਦਾ ਦਬਕਾ ਦੇ ਕੇ ਤੇ ਉਸ ਤੋਂ ਫਿਰ ਬਾਅਦ ਚ ਪੈਸੇ ਐਂਠ ਕੇ ਤੇ ਬਾਅਦ ਉਹਨੂੰ ਰਿਲੀਵ ਕਰ ਦਿੱਤਾ ਗਿਆ। ਤੇ ਜਦੋਂ ਸਾਡੇ ਨੋਟਿਸ 'ਚ ਆਹ ਗੱਲ ਆਈ ਤੇ ਇਮੀਡੀਏਟਲੀ ਅਸੀਂ ਕਾਰਵਾਈ ਕਰਦੇ ਹੋਏ ਇੱਕ FIR PC act ਦੇ ਤਹਿਤ ਸਤਨਾਮ ਸਿੰਘ ਤੇ ਵੀ ਤੇ ASI Vinod Kumar ਤੇ ਵੀ ਦਰਜ ਕੀਤਾ ਗਿਆ। ASI Vinod Kumar ਨੂੰ ਜਦੋਂ ਇਸ ਚੀਜ਼ ਦੀ ਭਨਕ ਲੱਗੀ, ਉਹ ਨਾਲ ਹੀ ਐਬਸਕੌਂਡ ਕਰ ਗਿਆ, ਬਟ ਅਸੀਂ ਉਹਨੂੰ ਸਸਪੈਂਡ ਕਰਤਾ ਹੈਗਾ ਤੇ ਸਾਡੀ ਟੀਮਸ ਡਿਪਿਊਟ ਕੀਤੀ ਹੋਈ ਹੈਗੀ, ਜਿਹੜੀ ਉਹਨੂੰ ਜਲਦ ਅਰੈਸਟ ਕਰ ਲੇਗੀ। ਤੇ ਜਿਹੜਾ ਦੂਸਰਾ ਵਿਚੌਲੀਆ ਸੀਗਾ, ਸਤਨਾਮ ਸਿੰਘ ਸਰਪੰਚ, ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ। ਬਾਕੀ ਅਸੀਂ ਇਸ ਕੇਸ ਨੂੰ ਪੂਰਾ ਡਿਟੇਲ 'ਚ ਇਨਵੈਸਟੀਗੇਟ ਕਰਾਂਗੇ। ਜਿਹੜੇ ਸਾਡੇ ਹੋਰ ਮੁਲਾਜ਼ਮ ਕੋਈ ਇਸ 'ਚ ਇਨਵੋਲਵਡ ਹੋਣਗੇ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਕਾਰਵਾਈ ਕਰਾਂਗੇ।
ਸਰ, ਇਹ ਕਿੰਨੀ ਰਕਮ ਸੀ ਜਿਹੜੀ ਲਈ ਗਈ ਸੀ ਜਾਂ ਉਸ ਸਾਥੀਆਂ ਕੋਲੋਂ?
ਇਹਦੇ ਵਿੱਚ ਜਿਹੜਾ ਹੈਗਾ 3 ਲੱਖ ਦੇ ਅਰਾਊਂਡ ਅਮਾਉਂਟ ਪੂਰਾ ਆਇਆ ਹੈਗਾ, ਬਟ ਇਹਦੀ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਕਿ ਇਹਦੇ ਫਾਰਵਰਡ ਬੈਕਵਰਡ ਲਿੰਕਸ ਹੈਗੇ ਔਰ ਕਿਹੜੇ ਕਿਹੜੇ ਬੰਦੇ ਨੂੰ ਸਾਡੇ ਡਿਪਾਰਟਮੈਂਟ ਦੇ, ਪੁਲਿਸ ਡਿਪਾਰਟਮੈਂਟ ਦਾ ਕੋਈ ਸੀਆਈਏ ਦਾ ਜਾਂ ਕੋਈ ਹੋਰ ਇਨਵੋਲਵਡ ਹੈਗਾ ਉਹਨੂੰ, ਐਟ the same time ਜਿਹੜਾ ਵਿਚੌਲੀਆ ਹੈਗਾ ਉਹਨੇ ਜਾਂ ਕਿਸੇ ਹੋਰ ਬੰਦੇ ਨੇ ਪੈਸੇ ਲਿੱਤੇ ਹੋਣ, ਉਹਨੂੰ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank
you. ਇੱਕ ਸੀਆਈਏ ਸਟਾਫ ਦੇ ਵਿੱਚ ਤੁਹਾਡੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਜਿਹੜੇ ਨੇ ਵਿਨੋਦ ਕੁਮਾਰ ਨੂੰ ਸਸਪੈਂਡ ਕੀਤਾ ਗਿਆ। ਸਰ, ਕੀ ਸਾਰਾ ਮਾਮਲਾ ਹੈਗਾ ਸੀ?
ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਤੇ, ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਪੰਜਾਬ ਪੁਲਿਸ ਕਮਿਟਡ ਹੈ ਤੇ ਤਰਨਤਾਰਨ ਪੁਲਿਸ ਕਮਿਟਡ ਹੈ ਨਸ਼ਿਆਂ ਦੇ ਖਿਲਾਫ ਤੇ ਕਰਪਸ਼ਨ ਦੇ ਖਿਲਾਫ। ਤੇ ਇਸੀ ਲੜੀ ਦੇ ਵਿੱਚ ਜਿਹੜਾ ਹੈਗਾ, ਜਿਹੜੇ ਪੁਲਿਸ ਡਿਪਾਰਟਮੈਂਟ ਵਿੱਚ ਵੀ ਜਿਹੜੇ ਲੋਕ ਇਨਵੋਲਵਡ ਹੈਗੇ, ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਸਿੰਪਥੀ ਰੱਖਦੇ ਹੈਗੇ ਜਾਂ ਉਹਨਾਂ ਦੇ ਨਾਲ ਕਨਾਈਵੈਂਸ ਕਰਦੇ ਹੈਗੇ ਜਾਂ ਕਰਪਸ਼ਨ 'ਚ ਇਨਵੋਲਵ ਹੋ ਕੇ ਤੇ ਕ੍ਰਿਮੀਨਲ ਐਲੀਮੈਂਟ ਨੂੰ ਜਾਂ ਜਿਹੜੇ ਡਰੱਗਸ ਦੇ ਜਿਹੜੇ ਪੈਡਲਰਸ ਜਾਂ ਸਪਲਾਇਰਸ ਹੈਗੇ, ਉਹਨਾਂ ਨੂੰ ਕਿਸੇ ਤਰੀਕੇ ਦੀ ਰਿਆਇਤ ਦਿੰਦੇ, ਉਹਨਾਂ ਨਾਲ ਮਿਲ ਕੇ ਕੋਈ ਗਲਤ ਕੰਮ ਕਰਦੇ ਹੈਗੇ, ਉਹਨਾਂ ਦੇ ਖਿਲਾਫ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਸਾਡੀ। ਤੇ ਉਸੇ ਲੜੀ ਦੇ ਵਿੱਚ ਜਦੋਂ ਸਾਡੇ ਧਿਆਨ 'ਚ ਇੱਕ ਚੀਜ਼ ਆਈ, ਜਿਹਦੇ ਵਿੱਚ ASI Vinod Kumar CIA ਵੱਲੋਂ ਇੱਕ ਸਰਪੰਚ ਸਤਨਾਮ ਸਿੰਘ ਦੇ ਨਾਲ ਮਿਲ ਕੇ ਤੇ ਇੱਕ ਡਰੱਗ ਪੈਡਲਰ ਜਿਹੜਾ ਸੀਗਾ, ਉਹਦੀ ਇੱਕ ਸਾਥੀ ਲੜਕੀ ਨੂੰ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ ਇਨਫਾਰਮਲੀ ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਐਪਰੀਹੈਂਡ ਕਰਨ ਤੋਂ ਬਾਅਦ ਉਹਨੂੰ ਡਰਾ ਧਮਕਾ ਕੇ ਤੇ ਸੀਆਈਏ ਦਾ ਦਬਕਾ ਦੇ ਕੇ ਤੇ ਉਸ ਤੋਂ ਫਿਰ ਬਾਅਦ ਚ ਪੈਸੇ ਐਂਠ ਕੇ ਤੇ ਬਾਅਦ ਉਹਨੂੰ ਰਿਲੀਵ ਕਰ ਦਿੱਤਾ ਗਿਆ। ਤੇ ਜਦੋਂ ਸਾਡੇ ਨੋਟਿਸ 'ਚ ਆਹ ਗੱਲ ਆਈ ਤੇ ਇਮੀਡੀਏਟਲੀ ਅਸੀਂ ਕਾਰਵਾਈ ਕਰਦੇ ਹੋਏ ਇੱਕ FIR PC act ਦੇ ਤਹਿਤ ਸਤਨਾਮ ਸਿੰਘ ਤੇ ਵੀ ਤੇ ASI Vinod Kumar ਤੇ ਵੀ ਦਰਜ ਕੀਤਾ ਗਿਆ।
ASI Vinod Kumar ਨੂੰ ਜਦੋਂ ਇਸ ਚੀਜ਼ ਦੀ ਭਨਕ ਲੱਗੀ, ਉਹ ਨਾਲ ਹੀ ਐਬਸਕੌਂਡ ਕਰ ਗਿਆ, ਬਟ ਅਸੀਂ ਉਹਨੂੰ ਸਸਪੈਂਡ ਕਰਤਾ ਹੈਗਾ ਤੇ ਸਾਡੀ ਟੀਮਸ ਡਿਪਿਊਟ ਕੀਤੀ ਹੋਈ ਹੈਗੀ ਜਿਹੜੀ ਉਹਨੂੰ ਜਲਦ ਅਰੈਸਟ ਕਰ ਲੇਗੀ। ਤੇ ਜਿਹੜਾ ਦੂਸਰਾ ਵਿਚੌਲੀਆ ਸੀਗਾ, ਸਤਨਾਮ ਸਿੰਘ ਸਰਪੰਚ, ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ। ਬਾਕੀ ਅਸੀਂ ਇਸ ਕੇਸ ਨੂੰ ਪੂਰਾ ਡਿਟੇਲ 'ਚ ਇਨਵੈਸਟੀਗੇਟ ਕਰਾਂਗੇ। ਜਿਹੜੇ ਸਾਡੇ ਹੋਰ ਮੁਲਾਜ਼ਮ ਕੋਈ ਇਸ 'ਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਕਾਰਵਾਈ ਕਰਾਂਗੇ।
ਸਰ, ਇਹ ਕਿੰਨੀ ਰਕਮ ਸੀ ਜਿਹੜੀ ਲਈ ਗਈ ਸੀ ਜਾਂ ਉਸ ਸਾਥੀਆਂ ਕੋਲੋਂ?
ਇਹਦੇ ਵਿੱਚ ਜਿਹੜਾ ਹੈਗਾ 3 ਲੱਖ ਦੇ ਅਰਾਊਂਡ ਅਮਾਉਂਟ ਪੂਰਾ ਆਇਆ ਹੈਗਾ, ਬਟ ਇਹਦੀ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਕਿ ਇਹਦੇ ਫਾਰਵਰਡ ਬੈਕਵਰਡ ਲਿੰਕਸ ਹੈਗੇ ਔਰ ਕਿਹੜੇ ਕਿਹੜੇ ਬੰਦੇ ਨੂੰ ਸਾਡੇ ਡਿਪਾਰਟਮੈਂਟ ਦੇ, ਪੁਲਿਸ ਡਿਪਾਰਟਮੈਂਟ ਦਾ ਕੋਈ CIA ਦਾ ਜਾਂ ਕੋਈ ਹੋਰ ਇਨਵੋਲਵਡ ਹੈਗਾ ਉਹਨੂੰ, ਐਟ the same time ਜਿਹੜਾ ਵਿਚੋਲੀਆ ਹੈਗਾ ਉਹਨੇ ਜਾਂ ਕਿਸੇ ਹੋਰ ਬੰਦੇ ਨੇ ਪੈਸੇ ਲਿੱਤੇ ਹੋਣ, ਉਹਨੂੰ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.